Social media influencer Armaan Malik ਦੀ ਘਰਵਾਲੀ Payal Malik ਆਪਣੇ ਪਤੀ ਨਾਲ ਅੱਜ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਵਿਖੇ ਪਹੁੰਚੀ ਹੈ, ਜਿੱਥੇ ਉਸਨੇ ਆਪਣੀ ਗਲਤੀ ਲਈ ਮੁਆਫੀ ਮੰਗੀ ਹੈ। ਪਾਇਲ ਨੇ ਕਿਹਾ ਕਿ ਉਸ ਦਾ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਰਾਦਾ ਨਹੀਂ ਸੀ। ਇਸ ਦੇ ਨਾਲ ਹੀ ਪਾਇਲ ਨੇ ਦਾਅਵਾ ਕੀਤਾ ਕਿ ਉਹ ਭਵਿੱਖ ਦੇ ਵਿੱਚ ਅਜਿਹੀਆਂ ਗਲਤੀਆਂ ਨਹੀਂ ਕਰੇਗੀ। ਪਾਇਲ ਨੇ ਇਹ ਵੀ ਦਾਅਵਾ ਕੀਤਾ ਕਿ ਭਵਿੱਖ ਦੇ ਵਿੱਚ ਉਹ ਅਜਿਹੀਆਂ ਵੀਡੀਓਜ਼ ਨੇ ਜਿਹੜੀਆਂ ਉਹ ਨਹੀਂ ਬਣਾਵੇਗੀ। ਇਸੇ ਦੌਰਾਨ ਕਮੇਟੀ ਮੈਂਬਰ ਅਤੇ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਮੈਂਬਰ ਵੀ ਉੱਥੇ ਮੌਜੂਦ ਸਨ। ਪਾਇਲ ਨੇ ਦੱਸਿਆ ਕਿ ਉਸ ਦੀ ਧੀ ਕਾਲੀ ਮਾਤਾ ਦੀ ਭਗਤ ਹੈ, ਇਸ ਲਈ ਉਸ ਨੇ ਆਪਣੀ ਧੀ ਲਈ ਇੱਕ ਦਿੱਖ ਬਣਾਈ ਸੀ। ਉਸ ਨੇ ਕਾਲੀ ਮਾਤਾ ਦੇ ਰੂਪ ਵਿੱਚ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਸੀ। ਜਦੋਂ ਲੋਕਾਂ ਦੇ ਬਿਆਨ ਆਉਣੇ ਸਾਹਮਣੇ ਹੋਏ ਤਾਂ ਇਤਰਾਜ਼ਯੋਗ ਗੱਲਾਂ ਉੱਠੀਆਂ, ਵਿਵਾਦ ਛਿੜਿਆ ਇਸ ਤੇ। ਉਸ ਤੋਂ ਬਾਅਦ ਪਾਇਲ ਨੂੰ ਇਸ ਗਲਤੀ ਦਾ ਅਹਿਸਾਸ ਹੋਇਆ। ਇਸ ਦੇ ਨਾਲ ਹੀ ਹੱਥ ਜੋੜ ਕੇ ਪਾਇਲ ਨੇ ਸਾਰਿਆਂ ਤੋਂ ਮੁਆਫੀ ਮੰਗੀ ਹੈ। ਜਦੋਂ Payal Malik ਤੋਂ ਪੁੱਛਿਆ ਗਿਆ ਕਿ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਸ ਨੇ ਜਵਾਬ ਦਿੱਤਾ ਕਿ ਉਸ ਨੂੰ ਬਹੁਤ ਇਸ ਗਲਤੀ ਦਾ ਅਹਿਸਾਸ ਹੋਇਆ ਔਰ ਇਹ ਗਲਤੀ ਦੁਬਾਰਾ ਨਹੀਂ ਕੀਤੀ ਜਾਵੇਗੀ। ਪਾਇਲ ਨੇ ਦੱਸਿਆ ਕਿ ਉਸ ਨੇ ਇਹ ਵੀਡੀਓ ਤਿੰਨ ਮਹੀਨੇ ਪਹਿਲਾਂ ਹੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਡਿਲੀਟ ਕਰ ਦਿੱਤੀ ਸੀ, ਪਰ ਇਹ ਹੋਰ ਲੋਕਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਹੈ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
मैं सबसे पहले सभी लोगों से हाथ जोड़ के माफ़ी मांगती हूँ मेरी उस वीडियो के लिए, क्योंकि अ, मेरी बेटी जो है ना वो काली माँ की बहुत भक्त है, वो सारा टाइम काली माँ काली माँ करती है। तो मैंने सोचा कि मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है। और जितने भी लोग मुझे सुन रहे हैं, सभी लोगों को मैं यही कहना चाहती हूँ कि जो गलती मैंने की है अब कोई वैसी गलती ना करे। और सभी संगठनों से मैं हाथ जोड़ के माफ़ी मांगना चाहती हूँ माता जी।
आपको अपनी गलती का एहसास है?
जी जी।
आपके मन में कैसे आया कि
आ, ये वीडियो तीन महीने पहले बनी थी और वो उसी टाइम मैंने डिलीट कर दी थी मेरे अकाउंट से, क्योंकि मैंने कमेंट्स पढ़े थे और मुझे लगा कि हाँ मैंने गलती करी है, तो मैंने वो हटा दी थी। पर और पेजों ने वो वीडियो अपने पास रख के वो आगे फॉरवर्ड करी है, मतलब मेरे अकाउंट से वो वीडियो काफ़ी तीन महीने पहले ही मैंने हटा दी।
लेकिन आपने अपने पेज पे डाली तो सही ना?
डाली थी पर मैंने हटा दी।
पायल जी, अभी भी आपके पेज पे पड़ी हुई है वीडियो, इंस्टाग्राम और यूट्यूब पे पड़ी हुई है आपके?
नहीं सर, आप एक बार चेक कर लीजिए, नहीं मिलेगी आपको। ना मेरे इंस्टाग्राम पे मिलेगी, ना मेरे यूट्यूब पे मिलेगी और ना मेरे स्नैपचैट पे मिलेगी, आपको कहीं भी नहीं मिलेगी वो वीडियो।
ਇਹ ਐਦਾਂ ਨਹੀਂ ਲੱਗਦਾ ਜੀ, ਇਹ ਜਿਹੜੀ ਸਸਤੀ ਇੱਕ ਪਬਲਿਸਿਟੀ ਕਰਨ ਵਾਸਤੇ ਇਦਾਂ ਕੀਤਾ ਜਾਂਦਾ? ਬਾਰ-ਬਾਰ ਧਰਮ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹੈ?
ਬਿਲਕੁਲ।
ਤੁਹਾਨੂੰ ਪਤਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਅਜਿਹੇ ਬੰਦਿਆਂ ਨੂੰ ਜਿਹੜੇ ਕਿਸੇ ਦੇ ਧਰਮ ਦਾ ਮਜ਼ਾਕ ਉਡਾਣ। ਇਹ ਪਿੱਛੇ ਜੇ ਹੁਣੇ ਵਿਧਾਨ ਸਭਾ ਦੇ ਵਿੱਚ ਮਤਾ ਉੱਠਿਆ ਜੀ।
सर, मैं अपनी गलती मानती हूँ, माफ़ी मैं सभी लोगों से मांग रही हूँ, सारे संगठनों से और जितना भी माँ जितने भी माँ के भक्त हैं उन सभी से मैं माफ़ी मांगती हूँ और मैं अपनी पूरी लाइफ में ऐसी कोई गलती दोबारा दोहराऊंगी नहीं।
ਜੀ।
ਮੈਂ ਪਹਿਲਾਂ ਤਾਂ ਗੁਰੂ ਦੇ ਚਰਨਾਂ ਦੇ ਵਿੱਚ ਕੋਟੀ ਕੋਟੀ ਨਮਨ ਕਰਦੇ ਹੋਏ ਅੱਜ ਇੱਥੇ ਆਉਣ ਵਾਲੇ ਸਾਰੇ ਮੇਰੇ ਸਨਾਤਨੀ ਜਿੰਨੇ ਵੀ ਬੱਚੇ ਆਏ ਆ, ਮੇਰੇ ਬਰਾਬਰ ਦੀ ਉਮਰ ਦੇ ਵੀ ਹੋਣੇ ਆ, ਮੇਰੇ ਤੋਂ ਵੱਡੇ ਵੀ ਹੋਣੇ, ਮੇਰੇ ਤੋਂ ਛੋਟੇ ਵੀ ਹੋਣੇ ਆ, ਸਭ ਨੂੰ ਪਹਿਲਾਂ ਤਾਂ ਮੈਂ ਇੱਥੇ ਜੀ ਆਇਆਂ ਕਹਿੰਦੀ ਹਾਂ। ਮੈਨੂੰ ਅੱਜ ਇਸ ਗੱਲ ਦੀ ਇੰਨੀ ਖੁਸ਼ੀ ਹੈ ਕਿ ਚਲੋ ਕਈ ਵਾਰੀ ਕੀ ਹੁੰਦਾ ਹੈ, ਆਪਾਂ ਬੱਚੇ ਤੋਂ ਗਲਤੀ ਹੋ ਜਾਂਦੀ ਹੈ, ਹਨਾ?
ਪਾਇਲ
ਆਪਾਂ ਇੱਕ ਇਨਸਾਨੀ ਚੋਲੇ ਦੇ ਵਿੱਚ ਆ, ਗਲਤੀ ਇਨਸਾਨ ਤੋਂ ਹੀ ਹੁੰਦੀ ਹੈ, ਪਰਮਾਤਮਾ ਤਾਂ ਗਲਤੀ ਕਰਦਾ ਨਹੀਂ, ਠੀਕ ਹੈ? ਉਹਦੇ ਤੋਂ ਤਾਂ ਅਸੀਂ ਹਮੇਸ਼ਾ ਸਦਾ ਮਾਫੀ ਮੰਗਦੇ ਹਾਂ। ਤੇ ਜਦੋਂ ਯਾਦ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਡੇ ਇੱਥੇ ਕਾਲੀ ਮਾਤਾ ਮੰਦਰ ਆ ਕੇ ਮਤਲਬ ਆਪਣੇ ਇੱਥੇ ਕਿਸੇ ਨੇ ਬੇਅਦਬੀ ਕੀਤੀ ਸੀ, ਦੁਬਾਰਾ ਤਖਤ ਦੇ ਉੱਪਰ ਆਪਣਾ ਦਿਖਾਇਆ, ਉਹ ਸ਼ਲਾਘਣੀ ਹੈ। ਇਹਨਾਂ ਬੱਚਿਆਂ ਨੂੰ ਜਿਵੇਂ ਕਿ ਇਹਨਾਂ ਨੇ ਮਾਫੀ ਮੰਗ ਲਈ ਹੈ, ਅਸੀਂ ਉਸ ਪਰਮਾਤਮਾ ਤੋਂ ਵੱਡੇ ਨਹੀਂ ਆ, ਉਸ ਮਹਾਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ। ਮੈਂ ਆਪਣੇ ਆਪ ਨੂੰ ਅੱਜ ਇਸ ਗੱਦੀ ਤੇ ਬੈਠ ਕੇ ਵੀ, ਮਤਲਬ ਕਿ ਮਾਈ ਦੇ ਚਰਨਾਂ 'ਚ ਨਤਮਸਤਕ ਹੋ ਕੇ, ਗੁਰੂ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਹਿ ਰਹੀ ਹਾਂ ਕਿ ਅਸੀਂ ਉਸ ਗੱਦੀ ਤੋਂ, ਉਸ ਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ। ਬੱਚਾ ਇੱਥੇ ਤੱਕ ਪਹੁੰਚਿਆ ਮਾਫੀ ਮੰਗਣ ਵਾਸਤੇ, ਤੇ ਇਸ ਨੂੰ ਜਿਹੜਾ ਹੈਗਾ ਅਸੀਂ ਸਿਰਫ ਸੇਵਾ ਲਾਵਾਂਗੇ, ਇੱਕ ਘੰਟਾ ਲੰਗਰ ਵਰਤਾਉਣ ਦੀ, ਇੱਕ ਘੰਟਾ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨ।
ਕੀ ਕਰਨੇ ਆ?
ਬੱਚੇ ਮਨਜ਼ੂਰ ਹੈ?
ਜੈ ਕਰਾ ਵੀਰ ਬਜਰੰਗੇ।
ਅੱਜ ਇਸ ਤੋਂ ਬਾਅਦ ਅਗਲੀ ਵਾਰ ਸਾਰਿਆਂ ਨੂੰ ਚੇਤਾਵਨੀ ਹੈ ਕਿ ਅਗਰ ਕਿਸੇ ਨੇ ਵੀ ਦਸ ਸਾਲ ਤੋਂ ਉੱਪਰ ਬੱਚੇ ਦੀ ਝਾਕੀ ਬਣਾਈ, ਰੋਡ ਦੇ ਉੱਪਰ ਕੋਈ ਕਿਸੇ ਦਾ ਵੀ ਸਰੂਪ, ਭੋਲੇਨਾਥ ਦਾ, ਮਾਂ ਕਾਲੀ ਦਾ, ਮਾਂ ਦੁਰਗਾ ਦਾ ਕੋਈ ਸਰੂਪ ਬਣਾ ਕੇ ਸੜਕ ਦੇ ਉੱਪਰ ਨਿਕਲਿਆ, ਤਾਂ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸ਼੍ਰੀ ਹਿੰਦੂ ਤੱਕ, ਸ਼ਿਵ ਸੈਨਾ, ਜਿੰਨੀਆਂ ਵੀ ਅੱਜ ਸਾਡੇ ਸਨਾਤਨੀ ਵੀਰ ਸਾਰੇ ਇੱਥੇ ਆਏ ਆ ਬੱਚੇ, ਜਿੰਨੇ ਵੀ ਆਈਆਂ ਸਨਾਤਨੀ ਸੰਸਥਾਵਾਂ, ਸਾਰੀਆਂ ਇਕਜੁੱਟ ਹੋ ਕੇ ਉਸ ਬੰਦੇ ਤੇ ਪਰਚਾ ਵੀ ਕਰਾਉਣਗੀਆਂ ਤੇ ਉਹਨੂੰ ਸਜ਼ਾ ਵੀ ਕਰਾਉਣਗੀਆਂ।
ਹੱਥਾਂ ਦੇ ਭਾਜੀ ਠੀਕ।
ਜਿਵੇਂ ਕਿ ਅਨੁਰਾਗ ਵੀਰ ਨੇ ਅਨੁਰਾਗ ਵੀਰ ਨੇ ਕੁਐਸਚਨ ਕੀਤਾ ਕਿ ਪੰਜਾਬ ਸਰਕਾਰ ਵੀ ਇਸ ਵਾਸਤੇ ਜਿਹੜਾ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਜ਼ਰੂਰ ਬਣਨਾ ਚਾਹੀਦਾ, ਪਰ ਸਾਰੇ ਧਰਮਾਂ ਵਾਸਤੇ ਇੱਕ ਸਾਰ, ਉਹਦੇ 'ਚ ਕਿਸੇ ਨਾਲ ਵਿਧਾਇਕੀ ਨਹੀਂ ਹੋਣੀ ਚਾਹੀਦੀ।
ਹੁਣ ਤੋਂ ਅਹ, ਹੁਣ ਜਾ ਕੇ ਹੁਣ ਬਰਤਨ ਸਾਫ਼ ਕਰਨਗੇ ਜਾ ਕੇ ਜੋ ਉਸ ਲੰਗਰ ਸੇਵਾ।
ਬਿਲਕੁਲ ਬਿਲਕੁਲ ਜੀ, ਪਹਿਲਾਂ ਮਾਈ ਦੇ ਮੰਦਰ ਮੱਥਾ ਟੇਕਿਆ,
चीज़ें सर अब जाके समझ आती है, कुछ चीज़ें कि धर्म की बड़ी हमारे हिंदू समाज को ठेस पहुंची है और ये कोई गलती मैंने नहीं करवाई है, ये चीज़ें गलत है। क्या होता है ना कि जब इंसान को खुद का ना तजुर्बा होता है ना तो
और यार
नहीं, आप आपको लगता है कि हिंदू धर्म का अपमान हुआ?
बच सर, हमने उस टाइम भी हाथ जोड़ के माफ़ी मांगी थी और आज भी हम सभी से हाथ जोड़ के माफ़ी मांग रहे हैं और जो माता जी बोलेंगे हम हर महीने हर हफ्ते यहाँ से लंगर लेके चलेंगे।
ਮਾਤਾ ਜੀ, ਇੱਕ ਸਵਾਲ ਹੈ ਜੀ, ਇਹ ਅਕਸਰ ਦੇਖਦੇ ਹਾਂ ਅਸੀਂ ਕਿ ਬਹੁਤ ਸਾਰੇ ਕਦੇ ਕਦੇ ਕਿਸ ਤਰ੍ਹਾਂ ਇਸ ਤਰ੍ਹਾਂ ਧਰਮ ਦੇ ਬਾਰੇ ਅਭੱਦਾ।
ਪਰਚਾ ਵੀ ਦਰਜ ਹੋਊਗਾ, ਉਸ ਨੂੰ ਸਜ਼ਾ ਵੀ ਕਰਾਵਾਂਗੇ ਉਹਦੇ ਵਾਸਤੇ।